ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਦੇ? ਤੇ ਦੋਸਤੋ, ਅੱਜ ਆਪਾਂ ਵਾਇਰਲ ਵੀਡੀਓ ਵਾਲੀ ਸੜਕ ਦੇ ਉੱਤੇ ਖੜੇ ਆ, ਜਿਹੜੀ ਮਤਲਬ ਸੜਕ ਦੇ ਚਰਚੇ ਫੇਸਬੁੱਕ ਤੇ ਬਹੁਤ ਜ਼ਿਆਦਾ ਨੇ, YouTube ਤੇ ਬਹੁਤ ਜ਼ਿਆਦਾ ਨੇ, ਹਨਾ। ਤੇ ਮਤਲਬ ਯਾਰ ਕਾਫੀ ਲੋਕਾਂ ਨੇ, ਵੱਡੇ ਵੱਡੇ ਲੋਕਾਂ ਨੇ ਕਮੈਂਟ ਕੀਤੇ ਤੇ ਇਹ ਸੜਕ ਦੀ ਵੀਡੀਓ ਸ਼ੇਅਰ ਵੀ ਕੀਤੀ ਆ। ਤਾਂ ਪਹਿਲਾਂ ਆਪਾਂ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਸੜਕ ਦਿਖਾ ਦਿੰਨੇ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸੜਕ ਦਿਖਾ ਦਿੰਨੇ ਆ, ਨਿਗਾਹ ਮਰਵਾਤੀ ਆਪਾਂ ਚਾਰ ਚੁਫੇਰੇ। ਤਾਂ ਵੱਡੇ ਵੱਡੇ ਲੋਕਾਂ ਨੇ ਇਹ ਵੀਡੀਓ ਸ਼ੇਅਰ ਕੀਤੀ ਆ, ਉਹਦਾ ਕਾਰਨ ਇਹ ਆ ਵੀ ਇਹ ਸੜਕ ਤੇ ਲੱਗੇ ਦਰਖਤ। ਕਿ ਦੇਖੋ ਯਾਰ, ਕਿਸਾਨ ਵੀਰ ਮਤਲਬ ਕਿੰਨਾ ਚੰਗਾ ਕੰਮ ਕਰ ਰਹੇ ਨੇ। ਕਿਤੇ ਕੀ ਹੁੰਦਾ ਵੀ ਅੱਗ ਲਾ ਕੇ ਦਰਖਤ ਸਾੜ ਦਿੱਤੇ ਜਾਂਦੇ ਨੇ, ਤਾਂ ਬੂਟੇ ਮੱਚ ਜਾਂਦੇ ਨੇ ਛੋਟੇ ਛੋਟੇ, ਤੇ ਦਰਵਾਜ਼ਾ ਬਣਿਆ ਪਿਆ ਦਰਖਤਾਂ ਦਾ। ਤੁਸੀਂ ਆਹ ਸਾਈਡ ਵੀ ਦੇਖੋ ਤੇ ਮੈਂ ਤੁਹਾਨੂੰ ਆਹ ਸਾਈਡ ਵੀ ਕੈਮਰਾ ਮਰਵਾਉਣਾ। ਤਾਂ ਕਿੱਡੀ ਘੈਂਟ ਗੱਲਬਾਤ ਆ। ਇਹ ਸੜਕ ਕਿੱਥੇ ਆ ਤੇ ਕਿਹੜੇ ਜ਼ਿਲ੍ਹੇ 'ਚ ਆ ਪਿੰਡ, ਇਹ ਕਿਹੜੇ ਪਿੰਡ ਪੈਂਦੀ ਹੈ ਇਹ ਸੜਕ? ਤਾਂ ਦੋਸਤੋ, ਮਤਲਬ ਤੁਸੀਂ ਚੰਗਾ ਕਦਮ, ਚੰਗਾ ਆਪਣਾ ਫਰਜ਼ ਸਮਝ ਕੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਗਾ, ਤਾਂ ਕਿ ਮੈਸੇਜ ਅੱਗੇ ਜਾ ਸਕੇ। ਆਪਣਾ ਵੀਡੀਓ ਬਣਾਉਣ ਦਾ ਕਾਰਨ ਇਹ ਹੁੰਦਾ ਕਿ ਚੰਗਿਆਈ ਵੱਧ ਤੋਂ ਵੱਧ ਲੋਕਾਂ 'ਚ ਫੈਲੇ, ਤਾਂ ਵੱਧ ਤੋਂ ਵੱਧ ਲੋਕ ਇੰਸਪਾਇਰ ਹੋਣ ਇਸ ਵੀਡੀਓ ਤੋਂ, ਹਨਾ, ਤੇ ਦਰਖਤ ਲਗਾਉਣ, ਵਾਤਾਵਰਨ ਨੂੰ ਹਰਿਆ ਭਰਿਆ ਰੱਖਣ। ਜਿਵੇਂ ਦੋਸਤੋ ਤੁਹਾਨੂੰ ਪਤਾ ਹੀ ਆ ਵੀ ਯਾਰ ਤਾਪਮਾਨ ਵੱਧਦਾ ਜਾ ਰਿਹਾ, ਟੈਂਪਰੇਚਰ, ਤੇ ਏਸੀ ਬਹੁਤ ਵੱਧ ਰਹੇ ਨੇ, ਜਿਨ੍ਹਾਂ ਦੇ ਕਾਰਨ ਮਤਲਬ ਟੈਂਪਰੇਚਰ ਬਹੁਤ ਵਧਿਆ ਪਿਆ ਗਾ, ਤੇ ਦਰਖਤਾਂ ਦੀ ਵੱਧ ਤੋਂ ਵੱਧ ਲਗਾਉਣ ਦੀ ਲੋੜ ਆ। ਤਾਂ ਆਪਣੇ ਪੰਜਾਬੀਆਂ ਨੇ ਬਹੁਤ ਸਾਰੇ ਦਰਖਤ ਲਾਉਣ ਦੇ ਨਾਲ ਨਾਲ ਪੱਟ ਵੀ ਦਿੱਤੇ, ਹਨਾ। ਤੇ ਆਹ ਉਹ ਸੜਕ ਆ ਗਈ ਦੋਸਤੋ, ਤੇ ਇਹ ਸੜਕ ਪੈਂਦੀ ਆ ਪਿੰਡ ਗੋਲੇਵਾਲਾ, ਜ਼ਿਲ੍ਹਾ ਬਠਿੰਡਾ, ਗੋਲੇਵਾਲਾ ਹੈਡ ਪੈਂਦਾ ਪਿੰਡ ਦਾ ਨਾਮ। ਤੇ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਕਾਫੀ ਲਾਂਘਾ ਟਾਪਾ ਸੜਕ ਤੇ ਰਹਿੰਦਾ ਗਾ। ਬਹੁਤ ਹੀ ਘੈਂਟ ਗੱਲਬਾਤ ਹੈ ਸੜਕ ਦੀ, ਦੋਨਾਂ ਪਾਸਿਓਂ ਦਰਵਾਜ਼ਾ ਬਣਿਆ ਹੋਇਆ ਸੜਕ ਦੇ ਦਰਖਤਾਂ ਦਾ। ਤਾਂ ਇਹ ਕਿਸਾਨਾਂ ਨੂੰ ਮਤਲਬ ਯਾਰ ਜਿੰਨਾ ਵੀ ਸਰਾਹਿਆ ਜਾਵੇ ਓਨਾ ਹੀ ਥੋੜ੍ਹਾ ਗਾ, ਜਿੰਨੀ ਇਹਨਾਂ ਦੀ ਸਿਫਤ ਕੀਤੀ ਜਾਵੇ। ਤਾਂ ਸਾਰੇ ਕਿਸਾਨ ਇੱਕੋ ਜਿਹੇ ਨਹੀਂ ਹੁੰਦੇ, ਵਿੱਚ ਚੰਗੇ ਵੀ ਹੁੰਦੇ ਨੇ, ਹਨਾ, ਤੇ ਕੁਛ ਕੁ ਜਿਹੜੇ ਮਾੜੇ ਬੰਦੇ ਹੁੰਦੇ ਆ, ਸਾਰਿਆਂ ਨੂੰ ਮਾੜਾ ਕਹਾ ਦਿੰਦੇ ਆ। ਤਾਂ ਕਿੱਡੀ ਘੈਂਟ ਗੱਲਬਾਤ ਹੈ। ਇੱਕ ਵਾਰੀ ਆਪਾਂ ਫਿਰ ਤੁਹਾਡੇ ਮਤਲਬ ਸੜਕ ਤੇ ਕੈਮਰਾ ਮਰਵਾ ਕੇ ਦਿਖਾਉਂਦੇ ਆ। ਦੇਖੋ, ਚੈੱਕ ਕਰੋ, ਦਰਵਾਜ਼ਾ ਬਣਦਾ ਯਾਰ ਵੀ ਲੋੜ ਆ ਪਿੰਡੋਂ ਪਿੰਡੀ ਇੰਨੇ ਦਰਖਤ ਲਾਉਣ ਦੀ। ਤੇ ਇੱਕ ਕਦਮ ਜਾਂਦਾ ਨਰੇਗਾ ਵਾਲੇ ਵੀਰਾਂ ਨੂੰ, ਨਰੇਗਾ ਵਾਲੇ ਵੀਰਾਂ ਨੂੰ ਵੀ ਇਸ ਚੀਜ਼ ਦਾ ਮਤਲਬ ਯਾਰ ਬਹੁਤ ਉਹ ਜਾਂ ਸਿਹਰਾ ਜਾਂਦਾ ਹੈਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀਡੀਓ ਪਸੰਦ ਆਈ ਹੋਵੇ। ਪਿੰਡੋਂ ਪਿੰਡੀ ਦਰਖਤ ਲਾਉਣ ਦੀ ਲੋੜ ਆ ਵੀਰੋ, ਤੇ ਟੈਂਪਰੇਚਰ ਵੱਧਦਾ ਜਾ ਰਿਹਾ ਹੈ ਨਾ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਚੰਗੀਆਂ ਵੀਡੀਓ ਹੀ ਆਇਆ ਕਰਨਗੀਆਂ, ਪਰਿਵਾਰ ਦੇ ਵਿੱਚ ਬਹਿ ਕੇ ਦੇਖ ਸਕਦੇ ਹੋ, ਕੋਈ ਗੰਦ ਮੰਦ ਨਹੀਂ ਹੁੰਦਾ ਆਪਣੀ ਵੀਡੀਓ ਦੇ ਵਿੱਚ। ਕਰ ਦਿਓ ਸ਼ੇਅਰ ਜੀ, ਧੰਨਵਾਦ।